ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੇ ਵਿੱਚ ਆਏ ਹੋਏ ਜਿਹੜੇ ਕਠਿਨ ਸ਼ਬਦ ਨੇ, ਜਈਆਂ ਵਾਲੇ ਨੇ, ਉਹ ਕਿਵੇਂ ਉਚਾਰਨ ਕਰਨੇ ਨੇ, ਆਪਾਂ ਲਗਾਤਾਰ ਵੀਡੀਓ ਇਸ ਦੀ ਬਣਾ ਕੇ ਆਪ ਜੀ ਨੂੰ ਦੇ ਰਹੇ ਹਾਂ, ਕਿਉਂਕਿ ਗੁਰਬਾਣੀ ਆਪਾਂ ਸਾਰੀ ਪੜ੍ਹਦੇ ਹਾਂ, ਪਰ ਜਿੱਥੇ ਸ਼ਬਦ ਜਈਏ ਵਾਲੇ ਆ ਜਾਂਦੇ ਨੇ ਉੱਥੇ ਆਪਾਂ ਸੰਗਤ ਜੀ ਗਲਤ ਉਚਾਰਨ ਕਰ ਜਾਂਦੇ ਹਾਂ। ਪਲੇਲਿਸਟ ਦੇ ਵਿੱਚ ਜਿੰਨੀਆਂ ਵੀ ਅਸੀਂ ਜਈਏ ਤੇ ਵੀਡੀਓ ਬਣਾਈਆਂ ਨੇ, ਉਹ ਤੁਸੀਂ ਆਪ ਜਾ ਕੇ ਸਰਵਣ ਕਰ ਸਕਦੇ ਹੋ। ਪਲੇਲਿਸਟ ਖੋਲੋਗੇ, ਪਲੇਲਿਸਟ ਬਣੀ ਹੋਈ ਹੈ ਚੈਨਲ ਦੀ, ਉੱਥੇ ਮਹਿੰਗੇ ਸ਼ਬਦ ਲਿਖਿਆ ਹੋਵੇਗਾ। ਮਹਿੰਗੇ ਸ਼ਬਦ ਜਦੋਂ ਖੋਲੋਗੇ ਤੁਸੀਂ ਉਹ, ਤੇ ਉੱਥੇ ਤੁਹਾਨੂੰ ਸਾਰੀਆਂ ਵੀਡੀਓ ਹੀ ਪ੍ਰਾਪਤ ਹੋ ਜਾਣਗੀਆਂ। ਗੁਰਬਾਣੀ ਵਿੱਚ ਜਿੱਥੇ ਵੀ ਜਈਏ ਕੰਨਾ ਆਉਂਦਾ ਹੈ, ਜਈਏ ਕੰਨਾ ਆਉਂਦਾ ਹੈ, ਉਸ ਤੋਂ ਪਹਿਲਾਂ ਈੜੀ ਸਿਹਾਰੀ ਉਚਾਰਨ ਕਰਨੀ ਹੈ। ਅੱਜ ਆਪਾਂ ਸਰਵਣ ਕਰਨਾ ਹੈ ਦੱਦਾ ਜਈਏ ਕੰਨਾ ਲੱਲਾ, ਪਰ ਜਈਏ ਕੰਨਾ ਹੈ ਉਹਦੇ ਦੋ ਸ਼ਬਦ ਬਣਨਗੇ, ਈੜੀ ਸਿਹਾਰੀ ਐੜੇ ਕੰਨਾ, ਈੜੀ ਸਿਹਾਰੀ ਐੜੇ ਕੰਨਾ। ਗੁਰਬਾਣੀ ਵਿੱਚ ਇਸ ਤਰ੍ਹਾਂ ਪਾਠ ਆਉਂਦਾ ਹੈ, ਦੱਦਾ ਜਈਏ ਕੰਨਾ ਲੱਲਾ। ਆਪਾਂ ਪੜ੍ਹ ਜਾਂਦੇ ਦਲਾਲ, ਦਲਾਲ ਨਹੀਂ ਕਹਿਣਾ, ਜਾਂ ਹੋਰ ਤਰੀਕੇ ਦੇ ਨਾਲ ਕਈ ਸੰਗਤਾਂ ਪੜ੍ਹਦੀਆਂ, ਇਸ ਤਰ੍ਹਾਂ ਉਚਾਰਨ ਨਹੀਂ ਕਰਨਾ। ਇਹ ਜਿਹੜੀ ਇੱਥੇ ਜਈਏ ਕੰਨਾ, ਪਹਿਲਾਂ ਈੜੀ ਨੂੰ ਸਿਹਾਰੀ ਐੜੇ ਕੰਨਾ ਉਚਾਰਨ ਹੋਵੇਗਾ। ਜਈਏ ਕੰਨਾ ਐੜੇ ਕੰਨਾ, ਪਹਿਲਾਂ ਈੜੀ ਸਿਹਾਰੀ ਪਾਉਣੀ ਹੈ। ਉਚਾਰਨ ਵਾਸਤੇ ਅਸੀਂ ਲਿਖਿਆ ਹੋਇਆ ਹੈ ਦਇਆਲ, ਦਇਆਲ ਕਹਿਣਾ, ਪਰ ਆਪਾਂ ਪੜ੍ਹ ਜਾਂਦੇ ਦਿਆਲ, ਦਿਆਲ ਵੀ ਨਹੀਂ ਕਹਿਣਾ। ਦਿਆਲ ਕਿਵੇਂ ਪਵੇਗਾ? ਦੱਦੇ ਸਿਹਾਰੀ ਐੜੇ ਕੰਨਾ ਲੱਲਾ, ਦਿਆਲ ਹੁੰਦਾ। ਪਰ ਇੱਥੇ ਈੜੀ ਨੂੰ ਸਿਹਾਰੀ ਉਚਾਰਨ ਕਰਨੀ ਹੈ, ਦਇਆਲ, ਦਇਆਲ ਉਚਾਰਨ ਕਰਨਾ ਜਾਂ ਹੋਰ ਤਰੀਕੇ ਦੇ ਨਾਲ ਉਚਾਰਨ ਨਹੀਂ ਕਰਨਾ, ਦਇਆਲ ਹੀ ਉਚਾਰਨ ਕਰਨਾ। ਅੱਗੇ ਭੱਬਾ ਜਈਏ ਕੰਨਾ ਨੰਨਾ ਪਾਠ ਆਇਆ, ਪਰ ਆਪਾਂ ਕੀ ਪੜ੍ਹਦੇ ਹਾਂ? ਭਿਆਨ, ਭਿਆਨ ਉਚਾਰਨ ਨਹੀਂ ਕਰਨਾ। ਇਸ ਦਾ ਜਿਹੜਾ ਉਚਾਰਨ ਹੈ ਭੱਬਾ ਜਈਏ ਕੰਨਾ ਨੰਨਾ, ਭੱਬਾ ਈੜੀ ਸਿਹਾਰੀ ਐੜੇ ਕੰਨਾ ਤੇ ਨੰਨਾ, ਭਿਆਨ। ਭੱਬਾ ਈੜੀ ਸਿਹਾਰੀ ਪਹਿਲਾਂ ਉਚਾਰਨ ਕਰਨੀ ਹੈ। ਇੱਥੇ ਐੜੇ ਨੂੰ ਕੰਨਾ ਜਿਹੜਾ ਪਹਿਲਾਂ ਬਣੇਗਾ ਤੇ ਐੜੇ ਕੰਨਾ ਜਿਹੜਾ ਇਹ ਇਹ ਜਈਏ ਕੰਨਾ ਹੋ ਗਿਆ, ਤੇ ਪਹਿਲਾਂ ਇੱਥੇ ਸੰਗਤ ਜੀ ਈੜੀ ਨੂੰ ਸਿਹਾਰੀ ਉਚਾਰਨ ਕਰਨੀ, ਭਿਆਨ, ਭਿਆਨ ਇਸ ਤਰ੍ਹਾਂ ਉਚਾਰਨ, ਭਿਆਨ ਨਹੀਂ ਕਹਿਣਾ ਕਿ ਭੱਬੇ ਸਿਹਾਰੀ ਐੜੇ ਕੰਨਾ ਨੰਨਾ ਨਹੀਂ ਪੜ੍ਹਨਾ, ਭਿਆਨ ਵਿੱਚ ਈੜੀ ਸਿਹਾਰੀ ਪਾ ਕੇ ਭਿਆਨ ਉਚਾਰਨ ਕਰਨਾ। ਅੱਗੇ ਆ ਗਿਆ ਪੱਪਾ ਜਈਏ ਕੰਨਾ ਲੱਲੇ ਸਿਹਾਰੀ, ਇਸ ਦਾ ਉਚਾਰਨ ਹੈ ਈੜੀ ਸਿਹਾਰੀ ਐੜੇ ਕੰਨਾ ਤੇ ਲੱਲੇ ਸਿਹਾਰੀ ਪਹਿਲਾਂ ਪਈ ਹੋਈ ਹੈ। ਉਚਾਰਨ ਬਣ ਗਿਆ ਪੱਪਾ ਈੜੀ ਸਿਹਾਰੀ ਐੜੇ ਕੰਨਾ ਲੱਲੇ ਸਿਹਾਰੀ। ਇਸ ਦਾ ਜਿਹੜਾ ਉਚਾਰਨ ਕਰਨਾ ਹੈ ਪਿਆਲ, ਪਿਆਲ ਉਚਾਰਨ ਕਰਨਾ, ਪਿਆਲ ਨਹੀਂ ਕਹਿਣਾ, ਕਿਉਂਕਿ ਆਪਾਂ ਕਈ ਵਾਰ ਕਾਹਲ ਦੇ ਵਿੱਚ ਪਿਆਲ, ਦਇਆ, ਦਿਆਲ, ਭਿਆਨ ਇਸ ਤਰ੍ਹਾਂ ਪੜ੍ਹ ਜਾਂਦੇ ਹਾਂ, ਪਰ ਈੜੀ ਨੂੰ ਸਿਹਾਰੀ ਉੱਥੇ ਆਪਾਂ ਕੱਟ ਦਿੰਦੇ ਹਾਂ। ਸੋ ਇਹ ਧਿਆਨ ਰੱਖਣਾ, ਦਇਆਲ ਕਿਤੇ ਵੀ ਪਾਠ ਇਸ ਤਰ੍ਹਾਂ ਆਉਂਦਾ ਤੇ ਇਸ ਤਰ੍ਹਾਂ ਉਚਾਰਨ ਕਰਨਾ। ਜੇ ਇਸ ਤਰ੍ਹਾਂ ਪਾਠ ਕਿਤੇ ਆ ਰਿਹਾ ਤੇ ਇਸ ਤਰ੍ਹਾਂ ਉਚਾਰਨ ਕਰਨਾ। ਜੇ ਇਸ ਤਰ੍ਹਾਂ ਪਾਠ ਆ ਰਿਹਾ ਪੱਪਾ ਜਈਏ ਕੰਨਾ ਲੱਲੇ ਸਿਹਾਰੀ, ਮਤਲਬ ਜਈਏ ਨੂੰ ਕੰਨਾ ਆ ਰਿਹਾ ਕਿਤੇ ਵਿਚਾਲੇ ਲਿਖਿਆ ਆ ਰਿਹਾ, ਜਿਵੇਂ ਇੱਥੇ ਵਿਚਾਲੇ ਲਿਖਿਆ ਹੋਇਆ ਕਿਤੇ ਵੀ ਆ ਰਿਹਾ ਤੇ ਉੱਥੇ ਈੜੀ ਨੂੰ ਸਿਹਾਰੀ ਪਾ ਕੇ ਐੜੇ ਕੰਨਾ ਹੀ ਉਚਾਰਨ ਕਰਨਾ। ਈੜੀ ਨੂੰ ਸਿਹਾਰੀ ਪਾ ਕੇ ਐੜੇ ਕੰਨਾ ਹੀ ਉਚਾਰਨ ਕਰਨਾ। ਜਿਵੇਂ ਆ ਤੁਸੀਂ ਸ਼ਬਦ ਲਿਖੇ ਹੋ ਵੇਖ ਰਹੇ ਹੋ, ਇਹਨਾਂ ਦਾ ਉਚਾਰਨ ਇਸ ਤਰ੍ਹਾਂ ਉਚਾਰਨ ਕਰਨਾ ਹੈ। ਇਹ ਜਈਏ ਵਾਲੇ ਸ਼ਬਦ, ਕਿਉਂਕਿ ਗੁਰਬਾਣੀ ਵਿੱਚ ਅਨੇਕਾਂ ਜਈਏ ਵਾਲੇ ਸ਼ਬਦ ਆ ਰਹੇ ਨੇ, ਸਾਰੇ ਜਈਆਂ ਵਾਲੇ ਸ਼ਬਦਾਂ ਤੇ ਅਸੀਂ ਵੀਡੀਓ ਬਣਾ ਕੇ ਪਲੇਲਿਸਟ ਵਿੱਚ ਪਾਈ ਹੋਈ। ਦਇਆਲ, ਪਿਆਣ, ਪਿਆਲ, ਈੜੀ ਸਿਹਾਰੀ ਐੜੇ ਕੰਨਾ, ਜੇ ਜਈਏ ਨੂੰ ਕੰਨਾ ਆ ਰਿਹਾ ਤੇ ਇਸ ਤਰ੍ਹਾਂ ਉਚਾਰਨ ਕਰਨਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।